Waheguru ji ਹੁਕਮ ਅਨੁਸਾਰ ਸੇਵਾ ਸੁਸਾਇਟੀ ਮੋਗਾ ਤੋਂ ਅੱਜ ਅਸੀਂ ਮੋਗਾ ਸ਼ਹਿਰ ਦੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਆਪਾਂ ਨੂੰ ਪਤਾ ਹੈ ਕਿ ਬਹੁਤ ਠੰਡ ਦਾ ਮੌਸਮ ਚੱਲ ਰਿਹਾ ਜੀ ਤੇ ਬਹੁਤ ਧੁੰਦ ਆ ਜੀ, ਤੇ ਬਹੁਤ ਸਾਰੇ ਵੀਰ ਭਰਾ ਮਜ਼ਦੂਰ ਇਹੋ ਜਿਹੇ ਵੀ ਨੇ ਕਿ ਜਿਨ੍ਹਾਂ ਕੋਲੇ ਆ ਇੰਨੀ ਠੰਡ ਰੋਕਣ ਲਈ ਪ੍ਰੋਪਰ ਕੱਪੜੇ ਵੀ ਨਹੀਂ ਹੁੰਦੇ, ਜਿਹੜੇ ਕਿ ਦੂਰ ਨੇੜੇ ਸਾਈਕਲ ਮੋਟਰਸਾਈਕਲਾਂ ਤੇ ਆਪਦੇ ਫੈਕਟਰੀਆਂ ਜਾਂ ਕਿਤੇ ਦੂਰ ਨੇੜੇ ਕੰਮ ਤੇ ਜਾਂਦੇ ਨੇ। ਤੇ ਉਹਨਾਂ ਲਈ ਆਪਾਂ ਇੱਕ ਉਪਰਾਲਾ ਕਰ ਸਕਦੇ ਹਾਂ, ਸਾਰੇ ਰਲ ਮਿਲ ਕੇ ਸਾਡੇ NGO ਦਾ ਸਾਥ ਦਿਓ ਕਿ ਆਪਾਂ ਹਰ ਘਰ ਵਿੱਚ ਪਰਮਾਤਮਾ ਦੀ ਮਿਹਰ ਨਾਲ ਚਾਰ ਤੋਂ ਪੰਜ ਮੈਂਬਰ ਹੁੰਦੇ ਨੇ, ਜਿਨ੍ਹਾਂ ਦੇ ਕਿ ਕੱਪੜੇ ਆਪਾਂ ਅਕਸਰ ਜਿਹੜੇ ਪਿਛਲੇ ਸਾਲਾਂ 'ਚ ਖਰੀਦੇ ਹੁੰਦੇ ਨੇ, ਉਹ ਛੋਟੇ ਹੋ ਜਾਂਦੇ ਨੇ। ਆਪਾਂ ਉਹ ਕੱਪੜੇ ਜਿਹੜੇ ਵਿਅਰਥ ਉਹਨਾਂ ਦੇ ਵਰਤੋਂ 'ਚ ਨਹੀਂ ਆਉਂਦੇ ਪਏ, ਆਪਣੇ ਛੋਟੇ ਤੋਂ ਛੋਟੇ ਬੱਚਿਆਂ ਦੇ, ਬਜ਼ੁਰਗਾਂ ਦੇ, ਮਾਤਾ ਦੇ, ਭੈਣਾਂ ਦੇ, ਉਹ ਕੱਪੜੇ ਤੁਸੀਂ ਕੋਟ, ਕੋਟੀਆਂ, ਟੋਪੀਆਂ ਆਦਿ ਸਾਡੀ NGO ਤੱਕ ਪਹੁੰਚਦੇ ਕਰਕੇ ਦਿਓ ਜਾਂ ਫਿਰ ਸਾਨੂੰ ਕਾਲ ਕਰ ਦਿਓ। ਅਸੀਂ ਤੁਹਾਨੂੰ ਨੰਬਰ ਡਿਸਕ੍ਰਿਪਸ਼ਨ ਵਿੱਚ ਦੇਵਾਂਗੇ ਜੀ ਸਾਡੇ NGO ਮੈਂਬਰਾਂ ਦੇ। ਤੇ ਅਸੀਂ ਉਹਨਾਂ ਕੱਪੜਿਆਂ ਨੂੰ ਡਰਾਈ ਕਲੀਨ ਕਰਕੇ ਉਹਨਾਂ ਲਈ ਲੋੜਵੰਦ ਪਰਿਵਾਰਾਂ ਤੱਕ, ਵੀਰ ਭਰਾਵਾਂ ਤੱਕ ਪਹੁੰਚਦਾ ਕਰਕੇ ਦੇਵਾਂਗੇ ਕਿ ਜਿਨ੍ਹਾਂ ਦੇ ਉਹ ਵਰਤੋਂ 'ਚ ਆ ਸਕੇ। ਤੇ ਇਸ ਉਪਰਾਲੇ 'ਚ ਸਾਡਾ ਸਾਥ ਦਿਓ। ਅਸੀਂ ਸਾਡੇ NGO member Sonu shoe centre, Sonu ਵੀਰ ਜੀ ਦੀ ਸ਼ਾਪ ਹੈਗੀ ਕੈਂਪ ਕੱਪੜਾ ਮਾਰਕੀਟ 'ਚ, ਉਹਨਾਂ ਦਾ ਨੰਬਰ ਤੇ ਉਹਨਾਂ ਦੇ ਕਾਰਡ ਦੀ ਫੋਟੋ ਪਾ ਦਾਂਗੇ ਜੀ। ਜੇ ਕੋਈ ਨੇੜੇ ਤੇੜੇ ਦੇ ਮੇਰਾ ਵੀਰ ਭਰਾ ਹੈਗਾ, ਕੋਈ ਸੇਵਾ ਕੱਪੜਿਆਂ ਦੀ ਕਰਨਾ ਚਾਹੁੰਦਾ ਵਾ, ਤੇ ਉਹ ਇਹ ਵੀਰ ਦੀ ਦੁਕਾਨ ਤੇ ਪਹੁੰਚਦੇ ਕਰ ਦਿਓ, ਨਹੀਂ ਤਾਂ ਅਸੀਂ ਨੰਬਰ ਦਵਾਂਗੇ ਤੇ ਸਾਨੂੰ ਕਾਲ ਕਰ ਦਿਓ, ਅਸੀਂ ਡੋਰ ਸਟੈਪ ਤੋਂ ਜਾ ਕੇ ਅਸੀਂ ਕਲੈਕਟ ਵੀ ਕਰ ਲਾਂਗੇ ਜੀ। ਬੜੀ ਮਿਹਰਬਾਨੀ ਹੋਊਗੀ ਜੀ ਤੁਸੀਂ ਸਾਡਾ ਇਸ ਨੇਕ ਕੰਮ 'ਚ ਸਾਥ ਦਿਓਗੇ। ਧੰਨਵਾਦ ਜੀ।